ਜ਼ਰੂਰੀ ਕੱਢਣਾ ਚਾਹੀਦਾ ਜੀ, ਗਲ ਪੈਂਦੇ ਹੁਣ ਇਹ।
ਇੱਕ ਕੰਮ ਕਰਦਾ ਹੈਗਾ, ਸਾਰੇ ਬਦਨਾਮ ਹੁੰਦੇ ਆ। ਇਹਦੇ 'ਚ ਕੋਈ ਗਰੀਬ ਹੈਗਾ, ਕੋਈ ਅਮੀਰ ਹੈਗਾ ਹੈ।
नहीं, सही तो नहीं चल रहे जी।
क्यों?
सही इसलिए नहीं चल रहे, गलती एक कितने सारे नु पर रहे हैं।
ਠੀਕ ਤੇ ਨਹੀਂ ਹੈ ਜੀ, ਉਹ ਵੀ ਕੰਮ ਕਰਨ ਆਇਆ, ਬਾਹਰੋਂ ਆਏ, ਅਸੀਂ ਵੀ ਬਾਹਰ ਜਾਂਦੇ ਆ ਕੰਮ ਕਰਨ ਲਈ।
ਕੀ ਪ੍ਰਵਾਸੀ ਭਜਾਣੇ ਚਾਹੀਦੇ?
ਨਹੀਂ ਨਹੀਂ, ਨਹੀਂ ਭਜਾਣੇ ਚਾਹੀਦੇ।
ਕਿਉਂ?
ਉਹ ਵੀ ਵਿਚਾਰੇ ਰੋਟੀ ਲਈ ਆਏ, ਇੰਨੀ ਦੂਰੋਂ ਆਏ ਆ ਕੰਮ ਕਰਨ ਲਈ।
ਹੜ੍ਹ ਆਂਦਾ ਵਾ ਜਾਂ ਲੋਕਡਾਊਨ ਚ ਪਤਾ ਰੋਟੀ ਮਿਲਦੀ ਵੀ ਇੱਥੇ ਅਗਲੇ ਰਹੇ ਆ।
ਇਹਨਾਂ ਤੋਂ ਬਿਨਾਂ ਗੁਜ਼ਾਰਾ ਹੋ ਜਾਏਗਾ ਕੰਮ, ਆਪਾਂ ਲੋਕ ਮਿਹਨਤ ਕਰਾਂਗੇ ਤੇ ਆਪਾਂ ਕੰਮ ਕਰ ਸਕਨੇ ਆ।
ਭਜਾਣੇ ਚਾਹੀਦੇ ਆ, ਰਾਈਟ ਆ ਭਜਾਣੇ। ਜੇ ਭਈਆ ਭੱਜੂਗਾ ਤੇ ਤਾਂ ਹੀ ਤਾਂ ਪੰਜਾਬ ਦਾ ਸੁਧਾਰ ਹੋਣਾ ਵਾ।
ਫੈਕਟਰੀ ਆ ਉਹਨਾਂ ਦੀ, ਸਾਡੇ ਸਾਹਮਣੇ ਗੱਡੀਆਂ ਲਾਉਂਦੇ, ਜੇ ਅਸੀਂ ਕਹਿੰਨੇ ਆ ਤੇ ਗੁੰਡਾਗਰਦੀ ਦਿਖਾਉਂਦੇ ਆ, ਬਦਮਾਸ਼ੀ ਦਿਖਾਉਂਦੇ ਆ, ਲੜਾਈਆਂ ਕਰਦੇ ਆ, ਮਾਰਨ ਨੂੰ ਪੈਂਦੇ ਆ। ਜੇ ਫਿਰ ਕਹਿੰਦੇ ਆ ਜੋ ਮਰਜ਼ੀ ਕਰ ਲਓ ਤੁਸੀਂ, ਸਾਡਾ ਤੁਸੀਂ ਕੁਛ ਨਹੀਂ ਵਿਗਾੜ ਸਕਦੇ। ਇਹ ਹੀ ਝੁਕਦੇ ਹੀ ਨਹੀਂ ਹੈ ਇਹਨਾਂ 'ਚ, ਜਿਵੇਂ ਐ ਤੇਰੀ ਮਾਂ ਨੂੰ, ਤੇਰੀ ਊ ਨੂੰ ਗਾਲਾਂ ਕੱਢਦੇ ਅੱਗੋਂ ਗੰਦੀਆਂ ਗੰਦੀਆਂ।
ਫਾਂਸੀ ਦੇਣੀ ਚਾਹੀਦੀ ਹੈ, ਬਿਲਕੁਲ ਬਿਲਕੁਲ ਫਾਂਸੀ ਦੇਣੀ।
ਜਿਹੜੇ ਇਦਾਂ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਉਹਨਾਂ ਦਾ
ਸਜ਼ਾ ਦੇਣੀ ਚਾਹੀਦੀ, ਫਾਂਸੀ ਦੇਣੀ ਚਾਹੀਦੀ।
ਹੁਣ ਜਿਹੜਾ ਮਾੜੇ ਕ੍ਰਿਮੀਨਲ ਸੋਚ ਦੇ ਬੰਦੇ ਨੇ, ਚਾਹੇ ਪ੍ਰਵਾਸੀ ਹੋਣ, ਚਾਹੇ ਪੰਜਾਬ ਦਾ ਹੀ ਜੰਮਿਆ ਪਲਿਆ ਹੋਵੇ, ਕਿੱਥੇ ਦਾ ਵੀ ਹੋਵੇ, ਕ੍ਰਿਮੀਨਲ ਦੀ ਕੋਈ ਜਗ੍ਹਾ ਨਹੀਂ।
ਦੇਖੋ, ਪ੍ਰਵਾਸੀ ਕੋਈ ਸਾਰੇ ਮਾੜੇ ਨਹੀਂ ਹੈ।
ਇਹ ਆਏ ਕੰਮ ਕਰਨਾ ਇੱਥੇ, ਗਲਤ ਕੰਮ ਕਰਨ ਲੱਗ ਪਏ ਆ ਕੇ।
ਇੱਕ ਨਸ਼ੇੜੀ ਅਗਰ ਗਲਤ ਹੋ ਗਿਆ ਤਾਂ ਸਾਰੇ ਪ੍ਰਵਾਸੀ ਉਹ ਗਲਤ ਨਹੀਂ ਹੈਗੇ।
ਹਾਂ, ਇੱਥੇ ਆਣ ਕੰਮ ਕਰਨ। ਹੁਣ ਅਸੀਂ ਵੀ ਜਾਂਦੇ ਆ, ਹੁਣ ਜੇ ਬੰਦਾ ਕਵੇ ਨਾ ਯਾਰ ਇਹ ਪੰਜਾਬ ਤੋਂ ਕੈਨੇਡਾ ਜਾਂਦੇ ਨੇ, 35 ਤੋਂ 40 ਲੱਖ ਰੁਪਏ ਬੰਦਾ ਲਾ ਕੇ ਜਾਂਦਾ ਹੈ। ਇੱਥੇ ਹੁਣ ਯੂਪੀ ਤੋਂ 350 400 ਰੁਪਏ ਦੀ ਟਿਕਟ ਲੁਧਿਆਣੇ ਆ ਜਾਂਦੇ ਆ।
ਭਈਏ ਵੀ ਤੇ ਕੰਮ ਕਰਦੇ, ਉਹਨਾਂ ਸਿਰ ਤੇ ਬੈਠਾ ਲੁਧਿਆਣਾ, ਭਈਆਂ ਸਿਰ ਤੇ ਹੀ ਬੈਠਾ ਬਿਲਕੁਲ ਹੋ ਜੀ, ਤੇ ਭਈਏ ਕੰਮ ਕਰਦਾ ਸਾਰਾ।
ਦੱਸੋ ਉਸ ਭੈਣ ਤੇ ਕੀ ਬੀਤਦੀ ਹੋਊਗੀ, ਉਸ ਮਾਂ ਤੇ ਕੀ ਬੀਤਦੀ ਹੋਊਗੀ, ਜਿਹਨੇ ਇੰਨਾ ਕੁ ਬੱਚਾ ਵਿਚਾਰੀ ਨੇ ਪਾਲਿਆ, 5 ਸਾਲ ਦਾ ਕੀਤਾ, ਸੋਚਿਆ ਸੀ ਆਏ ਵੱਡਾ ਹੋਊਗਾ, ਮੇਰਾ ਬੁਢਾਪੇ ਦਾ ਸਹਾਰਾ ਬਣੂਗਾ, ਉਹਦਾ ਵਿਚਾਰੀ ਦਾ ਕੀ ਬਣੂਗਾ ਦੱਸੋ।
70 ਤੋਂ 80 ਬੰਦਾ ਜਿਹੜਾ ਸਾਡੀ ਫੈਕਟਰੀ ਦੇ ਵਿੱਚ ਪ੍ਰਵਾਸੀ ਹੈ, 4 ਪੰਜਾਬੀ ਨੇ।
ਜਿਨ੍ਹਾਂ ਦਾ ਗਲਤੀ ਆ, ਉਹਨਾਂ ਦਾ ਖੜੇ ਖਿਲਾਰ ਕੇ ਉਹਦੇ ਗੋਲੀਆਂ ਮਾਰਨੀ ਤੇ ਸਿੱਧੀਆਂ, ਪੰਜੇ ਉਂਗਲਾਂ ਬਰਾਬਰ ਦੀ ਨਹੀਂ ਹੁੰਦੀ ਆ।
ਕੋਈ ਪੰਜਾਬ 'ਚ ਮੁਸੀਬਤ ਆਂਦੀ ਆ, ਉਦੋਂ ਕੌਣ ਖੜਾਉਂਦਾ? ਪੰਜਾਬੀ ਖੜਾਉਂਦਾ। ਤੇ ਭਈਏ ਸਾਰੇ ਚੱਪਲਾਂ ਛੱਡ ਕੇ ਭੱਜਦੇ ਆ ਪੰਜਾਬ ਆਪਣੇ ਵਾਪਸੀ ਸ਼ਹਿਰ ਨੂੰ।
ਪ੍ਰਵਾਸੀ ਭਜਾ ਦਾਂਗੇ, ਪੰਜਾਬ ਦੇ ਵਿੱਚ ਕੰਮ ਕੌਣ ਕਰੇਗਾ? ਜਦ ਪਹਿਲਾਂ ਆਪਾਂ ਨੂੰ ਸਟੈਂਡ ਲੈਣਾ ਪੈਣਾ, ਆਪਾਂ ਨੂੰ ਸ਼ੇਰ ਬਣਨਾ ਪੈਣਾ, ਆਪਾਂ ਨੂੰ ਇਹ ਕੰਮਕਾਰ ਸਾਹਮਣੇ ਪੈਣੇ ਆ।
ਜਿਹੜੇ ਪ੍ਰਵਾਸੀਆਂ ਵੱਲੋਂ ਪੱਗਾਂ ਨੂੰ ਹੱਥ ਪੈ ਰਹੇ ਨੇ ਜਾਂ ਇੱਜ਼ਤਾਂ ਨੂੰ ਹੱਥ ਪੈ ਰਹੇ ਨੇ ਵਾ ਜਾਂ ਖੂਨ ਕਤਲ ਹੋ ਰਹੇ ਨੇ, ਉਹਨਾਂ ਦਾ ਕੀ?
ਤੇ ਖੂਨ ਕਤਲ ਦੇ ਪਹਿਲੇ ਵੀ ਹੁੰਦੇ ਰਹੇ ਆ।
ਹਿਮਾਚਲ ਜਾਂਦੇ ਹਾਂ, ਸਾਨੂੰ ਜਗ੍ਹਾ ਨਹੀਂ ਲੈਣ ਦਿੰਦੇ, ਰਾਜਸਥਾਨ ਜਾਂਦੇ ਹਾਂ, ਜਗ੍ਹਾ ਨਹੀਂ ਲੈਣ ਦਿੰਦੇ। ਹਾਂ, ਉਹਦੇ ਲਈ ਮੈਂ ਕਹਿੰਦਾ ਜੀ ਆਪਾਂ ਐਗਰੀ ਹਾਂ।
ਹੁੰਦਾ ਕੀ ਹੈ ਵੀ ਜੇ ਕੋਈ ਪ੍ਰਵਾਸੀ ਗਲਤ ਕੰਮ ਕਰਦਾ ਤੇ ਬਦਨਾਮ ਸਾਰੇ ਪ੍ਰਵਾਸੀ ਹੁੰਦੇ ਨੇ।
ਫੈਕਟਰੀਆਂ 'ਚ ਇੰਨੇ ਇੰਨੇ ਕੰਮ ਕਰਦੇ ਜਿਹੜੇ ਬੰਦੇ, ਉਹਨਾਂ ਦੀਆਂ ਫੈਕਟਰੀਆਂ ਖੜ੍ਹ ਜਾਣੀਆਂ ਪਾਵਾਂਗੇ। ਪਿੰਡਾਂ 'ਚ ਭਜਾ ਦੇਣਗੇ, ਸ਼ਹਿਰਾਂ ਵਾਲੇ ਕੀ ਕਰਨਗੇ?
ਤੁਹਾਡੇ ਹੱਥ 'ਚ ਪੰਜ ਉਂਗਲੀਆਂ, ਸਭ ਤੋਂ ਇੱਕੋ ਬਰਾਬਰ ਦੀ ਨਹੀਂ ਹੈਗੇ ਜੀ, ਠੀਕ ਹੈ ਜੀ।
ਪੰਜਾਬ ਵਿੱਚ ਪੰਜਾਬੀ ਦੀ ਪੱਗ ਦੀ ਰਹੀ ਨਹੀਂ ਕੋਈ ਗੱਲਬਾਤ, ਜਣਾ ਖਣਾ ਪੱਗ ਨੂੰ ਹੱਥ ਪਾਉਣ ਨੂੰ ਫਿਰਦਾ ਵਾ।
ਵੈਲਿਊ ਨਹੀਂ ਰਹਿ ਗਈ।
ਚੋਰੀਆਂ ਡਾਕੇ ਇਹੀ ਲੋਕ ਮਾਰਦੇ ਪਏ ਨੇ, ਹੋਰ ਕੌਣ ਕਰਦਾ ਪਿਆ? ਕਿਉਂਕਿ ਇਹਨਾਂ ਨੂੰ ਇਹ ਬੇਫਿਕਰੀ ਹੈ, ਇਹਨਾਂ ਨੂੰ ਕਿਹੜਾ ਇੱਥੇ ਕੋਈ ਪਛਾਣਦਾ।
ਇਹਨਾਂ ਨੂੰ ਭਜਾਣਾ ਹੀ ਚਾਹੀਦਾ।
ਕਿਉਂ? ਮਤਲਬ ਉਹ ਕਹਿੰਦੇ ਅਸੀਂ ਤਾਂ ਖਾਣ ਪੀਣ ਆਉਂਦੇ ਹਾਂ ਇੱਥੇ, ਆਪਣਾ ਕੰਮ ਕਰਨ ਆਉਂਦੇ ਹਾਂ, ਫਿਰ ਕਿਉਂ?
ਮੈਡਮ, ਇੱਦਾਂ ਦੇ ਬੱਚਿਆਂ ਨਾਲ ਇੱਦਾਂ ਦੀ ਹਰਕਤਾਂ ਕਰਦੇ ਪਏ ਨੇ, ਛੋਟੇ ਛੋਟੇ ਬੱਚੇ, ਮਾਸੂਮ ਬੱਚੇ ਦਾ ਕੀ ਕਸੂਰ ਸੀਗਾ?
ਭਗਵੰਤ ਮਾਨ ਸਾਹਿਬ ਦਾ ਬਿਆਨ ਆਇਆ ਕਿ ਉਹ ਤਾਂ ਕੰਮ ਕਰਨ ਆਉਂਦੇ ਨੇ ਇੱਥੇ।
ਤੇ ਭਗਵੰਤ ਮਾਨ ਸਾਹਿਬ ਨੂੰ ਇਹ ਨਹੀਂ ਆਉਂਦਾ ਜੇ ਬੱਚੇ ਜਿਹੜਾ ਗਲਤ ਕੰਮ ਕਰਨ ਆਉਂਦੇ ਨੇ ਬਈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਪਿਛਲੇ ਦਿਨੀ ਇੱਕ ਪ੍ਰਵਾਸੀ ਵੱਲੋਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਬੱਚੇ ਦੇ ਨਾਲ ਤਸ਼ੱਦਦ ਕਰਕੇ ਉਹਨੂੰ ਮਾਰਿਆ ਜਾਂਦਾ ਹੈ, ਕਿਸ ਬੁਰੀ ਤਰ੍ਹਾਂ ਉਹਨੂੰ ਘਿਨੌਣੀ ਮੌਤ ਦਿੱਤੀ ਜਾਂਦੀ ਹੈ। ਸੋ ਜਿਸ ਤੋਂ ਲੈ ਕੇ ਜਿਹੜੇ ਆਮ ਲੋਕ ਨੇ, ਪੰਜਾਬੀ ਭਾਈਚਾਰਾ ਕਾਫੀ ਡਰਿਆ ਹੋਇਆ ਨਜ਼ਰ ਆ ਰਿਹਾ ਤੇ ਇੱਕ ਮੁਹਿੰਮ ਸ਼ੁਰੂ ਹੋ ਚੁੱਕੀ ਹੈ ਕਿ ਪ੍ਰਵਾਸੀ ਭਜਾਓ। ਸੋ ਗੱਲਬਾਤ ਕਰਨ ਲਈ ਪਹੁੰਚੇ ਹਾਂ ਅੱਜ ਆਮ ਜਨਤਾ ਦੇ ਨਾਲ, ਪੁੱਛਦੇ ਹਾਂ ਪ੍ਰਵਾਸੀਆਂ ਦਾ ਵੀ ਪੁਆਇੰਟ ਆਫ View ਕੀ ਹੈ ਤੇ ਆਮ ਜਨਤਾ ਕੀ ਚਾਹੁੰਦੀ ਹੈ ਕਿ ਪ੍ਰਵਾਸੀ ਭੱਜਣੇ ਚਾਹੀਦੇ ਹੈ। ਸੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ। ਅੱਜ ਜਿਵੇਂ ਕਿ ਤੁਹਾਨੂੰ ਪਤਾ ਹੈ, ਆਏ ਦਿਨ ਪ੍ਰਵਾਸੀਆਂ ਵੱਲੋਂ ਜਿਹੜੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ। ਪਿਛਲੇ ਦਿਨੀ ਹੁਸ਼ਿਆਰਪੁਰ 'ਚ ਇੱਕ 5 ਸਾਲਾ ਬੱਚੇ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਬੜੀ ਬੁਰੀ ਤਰ੍ਹਾਂ। ਕਦੀ ਖਾਣ ਪੀਣ ਵਾਲੀਆਂ ਗੱਲਾਂ, ਕਦੀ ਸਿਰਾਂ ਦੀਆਂ ਪੱਗਾਂ ਲਹਿਣ ਲੱਗ ਗਏ। ਕੀ ਲੱਗਦਾ ਹੈ, ਪ੍ਰਵਾਸੀਆਂ ਨੂੰ ਪੰਜਾਬ ਚੋਂ ਬਾਹਰ ਕੱਢਣਾ ਚਾਹੀਦਾ ਜਿਵੇਂ ਦੀ ਮੁਹਿੰਮ ਚੱਲਦੀ ਪਈ ਹੈ?
ਜ਼ਰੂਰੀ ਆ ਜੀ ਕੱਢਣਾ, ਜ਼ਰੂਰੀ ਕੱਢਣਾ ਚਾਹੀਦਾ ਜੀ। ਗਲ ਪੈਂਦੇ ਆ ਹੁਣ ਇਹ। ਇਹ ਆਏ ਕੰਮ ਕਰਨਾ ਇੱਥੇ, ਗਲਤ ਕੰਮ ਕਰਨ ਲੱਗ ਪਏ ਆ ਕੇ। ਮੈਂ ਤਾਂ ਮਿਹਨਤ ਕਰਨ, ਆਪਣੀ ਰੋਟੀ ਖਾਣ, ਗਲਤ ਕੰਮ ਤਾਂ ਨਾ ਕਰਨ।
ਜਿਹੜੇ ਕ੍ਰਾਈਮ ਹੈ ਅੱਜ ਦੀ ਡੇਟ 'ਚ ਪ੍ਰਵਾਸੀਆਂ ਵੱਲੋਂ ਜ਼ਿਆਦਾ ਵਧੇ ਹੋਏ ਆ।
ਬਾਕੀ ਉਹ ਦੇਖੀ ਜਾਂਦੇ, ਤੁਹਾਨੂੰ ਰੋਜ਼ ਖਬਰਾਂ ਸੁਣਦੇ ਪਤਾ ਹੀ ਹੈ ਜੀ।
ਕੀ ਲੱਗਦਾ ਕਿ ਆਹ ਜਿਹੜੀ ਮੁਹਿੰਮ ਚੱਲ ਰਹੀ ਹੈ ਕਿ ਪ੍ਰਵਾਸੀ ਭਜਾਓ, ਇਹ ਸਹੀ ਚੱਲ ਰਹੀ ਹੈ?
ਚੱਲ ਤਾਂ ਸਹੀ ਰਹੀ ਹੈ ਜੀ, ਪਰ ਇਹ ਭਜਾਣ ਨਹੀਂ ਦੇਣੇ। ਫੈਕਟਰੀਆਂ 'ਚ ਇੰਨੇ ਇੰਨੇ ਕੰਮ ਕਰਦੇ ਜਿਹੜੇ ਬੰਦੇ, ਉਹਨਾਂ ਦੀਆਂ ਫੈਕਟਰੀਆਂ ਖੜ੍ਹ ਜਾਣੀਆਂ ਪਾਵਾਂਗੇ। ਪਿੰਡਾਂ 'ਚ ਭਜਾ ਦੇਣਗੇ, ਸ਼ਹਿਰਾਂ ਵਾਲੇ ਕੀ ਕਰਨਗੇ?
ਕੀ ਕਰਨਾ ਚਾਹੀਦਾ ਉਹਦੇ ਲਈ?
ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਇਹਨਾਂ ਦੇ ਆਪਣਾ ਪਿੱਛਾ ਪਹਿਲਾਂ ਪਿਛੋਕੜ ਦੇਖਣਾ ਚਾਹੀਦਾ ਇਹਨਾਂ ਨੂੰ, ਠੀਕ ਹੈ, ਕੀ ਅਪਰਾਧ ਕਰਕੇ ਆਏ, ਪਿੱਛੇ ਕਿਹੋ ਜਿਹੇ ਹੈਗੇ, ਵੈਰੀਫਿਕੇਸ਼ਨ ਕਰਾ ਕੇ ਰੱਖੋ ਇਹਨਾਂ ਨੂੰ।
ਆਪਾਂ ਨਹੀਂ ਕੁਝ ਕਹਿ ਸਕਦੇ ਕਿਉਂਕਿ ਸਾਰੇ ਹੀ ਇੱਕੋ ਹੀ ਵਰਗੇ ਹੈਗੇ ਆ। ਇੱਕ ਕੰਮ ਕਰਦਾ ਹੈਗਾ, ਸਾਰੇ ਬਦਨਾਮ ਹੁੰਦੇ ਆ। ਇਹਦੇ 'ਚ ਕੋਈ ਗਰੀਬ ਹੈਗਾ, ਕੋਈ ਅਮੀਰ ਹੈਗਾ ਹੈ।
नहीं, सही तो नहीं चल रहे जी।
क्यों?
सही इसलिए नहीं चल रहे, गलती एक कितने ਸਾਰੇ ਨੂੰ ਪਰ ਰਹੇ हैं।
ਅੱਛਾ।
ਸਾਰੇ ਜਨ ਇਦਾਂ ਜਾਂ ਨਹੀਂ ਹੈਗੇ, ਹਰ ਤਰ੍ਹਾਂ ਕੇ ਪਬਲਿਕ ਹੈਗੇ ਇਸ ਦੁਨੀਆ में ਜੀ। ਲੋਕੀ ਰੋਟੀ ਪਾਣੀ ਚੱਲ ਰਿਹਾ ਹੈ, ਬਾਲ ਬੱਚੇ ਪਾਲ ਰਹੇ हैं। ਹਰੇਕ ਨੂੰ ਇੱਕ ਨਸ਼ੇੜੀ ਅਗਰ ਗਲਤ ਹੋ ਗਿਆ ਤਾਂ ਸਾਰੇ ਪ੍ਰਵਾਸੀਓ ਗਲਤ ਨਹੀਂ ਹੈਗੇ। ਹਾਂਜੀ, ਹਾਂਜੀ।
ਕਿਉਂਕਿ ਆਏ ਦਿਨ ਜਿਹੜੇ ਪ੍ਰਵਾਸੀਆਂ ਵੱਲੋਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ, ਕਦੀ ਦੇਖਦੇ ਹਾਂ ਕਿ ਖਾਣੇ ਦੇ ਵਿੱਚ ਕੁਝ ਗੰਦਾ ਮਿਲਾ ਕੇ ਭੇਜਦੇ, ਖਿਲਾ ਰਹੇ ਨੇ, ਕਦੀ ਦੇਖਦੇ ਪੱਗਾਂ ਨੂੰ ਹੱਥ ਪਾ ਰਹੇ ਨੇ, ਕਦੀ ਦੇਖ ਲੈ ਇੱਜ਼ਤਾਂ ਨੂੰ ਹੱਥ ਪਾ ਰਹੇ ਆ, ਤੇ ਇਹ ਵਾਰਦਾਤਾਂ ਵੱਧਦੀਆਂ ਜਾ
ਸਭ ਨਹੀਂ ਹੈਗੇ ਇਦਾਂ ਜਾ ਜੀ, ਸਭ ਨਹੀਂ ਹੈਗੇ ਜੀ। ਆ ਜਾਂਦੇ ਕਈ ਬੰਦੇ ਜਿੱਦਾਂ ਇੱਕ ਮਤਲਬ ਕਿ ਜੋ ਹੋਗਾ, ਜਿੱਦਾਂ ਆਪ ਮਤਲਬ ਤੁਹਾਡੇ ਹੱਥ 'ਚ ਪੰਜ ਉਂਗਲੀਆਂ, ਸਭ ਤੋਂ ਇੱਕੋ ਬਰਾਬਰ ਦੀ ਨਹੀਂ ਹੈਗੇ ਜੀ। ਠੀਕ ਹੈ ਜੀ, ਇਸੀ ਵਾਸਤੇ ਜਿੱਥੇ ਹੈਗੇ ਉੱਥੇ ਹੀ ਗੱਲ ਮਿਟਾਓ, ਇੱਥੇ ਸਾਰਾ ਸਭ ਸਹੀ ਹੈਗੇ।
ਲੱਗਦਾ ਹੈ ਕਿ ਜਿਹੜੇ ਇਦਾਂ ਦੇ ਕ੍ਰਿਮੀਨਲ ਮਾਈਂਡ ਵਾਲੇ ਲੋਕ ਹੁੰਦੇ ਆ, ਉਹਨਾਂ ਕਰਕੇ ਸਾਰੀ ਕਮਿਊਨਿਟੀ ਬਦਨਾਮ ਹੁੰਦੀ ਹੈ।
ਹਾਂਜੀ, ਹਾਂਜੀ। ਨਹੀਂ ਜੀ, ਇਦਾਂ ਜਾਂ ਨਹੀਂ ਹੈਗਾ।
ਬਦਨਾਮ ਹੁੰਦੀ, ਜਿਵੇਂ ਤੁਸੀਂ ਕਹਿ ਰਹੇ ਹੋ ਇੱਕ ਪ੍ਰਵਾਸੀ ਨੇ ਕੀਤਾ ਤੇ ਬਾਕੀ ਸਾਰੇ ਪ੍ਰਵਾਸੀ ਬਦਨਾਮ ਹੋ ਰਹੇ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਇਦਾਂ ਨਹੀਂ ਹੋਣਾ ਚਾਹੀਏ ਜੀ। ਇਧਰ ਪਾਸੇ ਠੀਕ ਠਾਕ ਹੈਗਾ, ਫਿਰ ਵੀ ਮਤਲਬ ਉਧਰ ਹੈਗਾ, ਉਧਰ ਹੀ ਮਤਲਬ ਕਿ ਰਹੇ ਜੀ, ਇਧਰ ਠੀਕ ਠਾਕ ਹੈਗਾ ਜੀ।
ਠੀਕ ਤੇ ਨਹੀਂ ਹੈ ਜੀ, ਉਹ ਵੀ ਕੰਮ ਕਰਨ ਆਇਆ, ਬਾਹਰੋਂ ਆਏ, ਅਸੀਂ ਵੀ ਬਾਹਰ ਜਾਂਦੇ ਆ ਕੰਮ ਕਰਨ ਲਈ।
ਉਹ ਤਾਂ ਗਲਤ ਕੰਮ ਹੈਗਾ, ਉਹ ਤਾਂ ਪਛਾਣ ਬਹੁਤ ਗਲਤ ਕੰਮ ਹੈਗਾ।
ਪਰ ਲੇਕਿਨ ਜਿਹੜੇ ਪ੍ਰਵਾਸੀਆਂ ਵੱਲੋਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਦਿਨ ਬਰ ਦਿਨ, ਉੱਤੇ ਠੱਲ ਕਿਵੇਂ ਪਾਣੀ ਚਾਹੀਦੀ ਫਿਰ?
ਹਾਲ ਤੇ ਪੁਲਿਸ ਵਾਲਿਆਂ 'ਚ ਹੋਣੀ ਚਾਹੀਦੀ ਹੈ ਸਖਤੀ ਥੋੜੀ ਬਹੁਤੀ, ਆਮ ਬੰਦਾ ਵੀ ਧਿਆਨ ਰੱਖੇ ਥੋੜਾ।
ਜਿਹੜੇ ਪ੍ਰਵਾਸੀਆਂ ਵੱਲੋਂ ਪੱਗਾਂ ਨੂੰ ਹੱਥ ਪੈ ਰਹੇ ਨੇ ਜਾਂ ਇੱਜ਼ਤਾਂ ਨੂੰ ਹੱਥ ਪੈ ਰਹੇ ਨੇ ਜਾਂ ਖੂਨ ਕਤਲ ਹੋ ਰਹੇ ਨੇ, ਉਹਨਾਂ ਦਾ ਕੀ?
ਤੇ ਖੂਨ ਕਤਲ ਦੇ ਪਹਿਲੇ ਵੀ ਹੁੰਦੇ ਰਹੇ ਆ ਇਹ ਤੇ ਹੁਣ ਫਰਕ ਨਹੀਂ ਪੈਂਦਾ, ਹੁਣ ਪਤਾ ਨਹੀਂ ਚੱਲਦਾ ਜੀ ਕੌਣ ਕਰਕੇ ਜਾਂਦਾ।
ਮਤਲਬ ਕੋਈ ਫਰਕ ਨਹੀਂ ਪੈਂਦਾ?
ਹੁਣ ਤੇ ਉਹਨਾਂ ਸਾਰੇ ਪ੍ਰਵਾਸੀ ਕਰਦੇ ਹੋਣੇ, ਕੋਈ ਹੋਰ ਵੀ ਕਰਦਾ ਹੋਏਗਾ। ਹੁਣ ਨਾਮ ਸਾਰਾ ਉਹ ਇੱਕ ਤਾਂ ਬੰਦੇ ਥੋੜਾ ਨਾ ਲੈ ਸਕਦੇ ਆ।
ਕੀ ਪ੍ਰਵਾਸੀ ਭਜਾਣੇ ਚਾਹੀਦੇ ਆ?
ਨਹੀਂ ਨਹੀਂ, ਨਹੀਂ ਭਜਾਣੇ ਚਾਹੀਦੇ।
ਕਿਉਂ?
ਉਹ ਵੀ ਵਿਚਾਰੇ ਰੋਟੀ ਲਈ ਆਏ, ਇੰਨੀ ਦੂਰੋਂ ਆਏ ਆ ਕੰਮ ਕਰਨ ਲਈ, ਆਪਣਾ ਕਰ ਰਹੇ ਆ।
ਪਰ ਕ੍ਰਾਈਮ ਕਰਨ ਦਾ ਹੱਕ ਕੌਣ ਦਿੰਦਾ ਹੈ?
ਹੱਕ ਤਾਂ ਕੋਈ ਨਹੀਂ ਦਿੰਦਾ। ਕਹਿਣ ਦਾ ਮਤਲਬ ਜਿਨ੍ਹਾਂ ਦਾ ਗਲਤੀ ਆ ਉਹਨਾਂ ਦਾ ਖੜੇ ਖਿਲਾਰ ਕੇ ਉਹਦਾ ਗੋਲੀਆਂ ਮਾਰ ਲਈ ਸਿੱਧੀਆਂ, ਪੰਜੇ ਉਂਗਲਾਂ ਬਰਾਬਰ ਦੀ ਨਹੀਂ ਹੁੰਦੀ ਆ। ਠੀਕ ਹੈ ਜੀ।
ਗੱਲ ਸੁਣ, ਕੋਈ ਪੰਜਾਬ 'ਚ ਮੁਸੀਬਤ ਆਂਦੀ ਆ ਉਦੋਂ ਕੌਣ ਖੜਾਉਂਦਾ? ਪੰਜਾਬੀ ਖੜਾਉਂਦਾ ਤੇ ਬਈਏ ਸਾਰੇ ਚੱਪਲਾਂ ਛੱਡ ਕੇ ਭੱਜਦੇ ਆ ਪੰਜਾਬ ਆਪਣੇ ਵਾਪਸੀ ਸ਼ਹਿਰ ਨੂੰ। ਫਿਰ ਉਦੋਂ ਵੀ ਨਾ ਭਰਨਾ ਚਾਹੀਦਾ ਬਈਆਂ ਨੂੰ, ਇੱਥੇ ਹੀ ਖੜਨਾ ਚਾਹੀਦਾ ਵਾ। ਹੜ੍ਹ ਆਂਦਾ ਵਾ ਜਾਂ ਲੋਕਡਾਊਨ 'ਚ ਪਤਾ ਰੋਟੀ ਮਿਲਦੀ ਵੀ ਇੱਥੇ ਅਗਲੇ ਰਹੇ ਆ, ਠੀਕ ਆ। ਹੋਰ ਵੀ ਜੋ ਕਹਿਣ ਦੀਆਂ ਗੱਲਾਂ ਵਾ ਕਿ ਹੜ੍ਹ ਆਏ ਆ, ਠੀਕ ਆ, ਉਦੋਂ ਵੀ ਭਈਏ ਭੱਜੇ ਆ। ਜੇ ਜਦੋਂ ਪਿੱਛੇ ਕੋਈ ਹੋਇਆ ਸੀਗਾ ਘੱਲੂਘਾਰਾ ਦੀ ਕੋਈ ਗੱਲਬਾਤ ਕਰਦੇ ਆ, ਠੀਕ ਆ, ਅਗਲੇ ਮਿੰਟ ਤੋਂ ਪਹਿਲਾਂ ਭਈਏ ਭੱਜਦੇ ਆਪਣੇ ਸ਼ਹਿਰਾਂ ਨੂੰ, ਅਗਲੇ ਕਹਿੰਦੇ ਸਾਨੂੰ ਕੀ ਰੱਖਿਆ ਪੰਜਾਬ।
ਕੀ ਲੱਗਦਾ ਹੈ ਮੁਹਿੰਮ ਸਹੀ ਹੈ, ਭਜਾਣੇ ਚਾਹੀਦੇ ਆ?
ਭਜਾਣੇ ਚਾਹੀਦੇ ਆ, ਰਾਈਟ ਆ ਭਜਾਣੇ। ਜੇ ਭਈਆ ਭੱਜੂਗਾ ਤੇ ਤਾਂ ਹੀ ਤਾਂ ਪੰਜਾਬ ਦਾ ਸੁਧਾਰ ਹੋਣਾ ਵਾ। ਪੰਜਾਬ ਦਾ ਸੁਧਾਰ ਤਾਂ ਹੋਣਾ ਵਾ ਕਿਉਂਕਿ ਪੰਜਾਬ 'ਚ ਨਸ਼ਾ ਵੜਨ ਵਾਲਾ ਵੀ ਆਈ ਆ, ਕ੍ਰਾਈਮ ਤਾਂ ਵੱਧ ਤੋਂ ਵੱਧ ਇਹਨਾਂ ਦਾ ਹੀ ਹੋ ਰਿਹਾ ਵਾ। ਜਿਹਦੀ ਮਰਜ਼ੀ ਦੇਖੋ ਭਈਆ ਬਦਮਾਸ਼ੀ ਕਰਦਾ ਪਿਆ ਵਾ, ਕਿਉਂਕਿ ਪੰਜਾਬ ਵਿੱਚ ਪੰਜਾਬੀ ਦੀ ਪੱਗ ਦੀ ਰਹੀ ਨਹੀਂ ਕੋਈ ਗੱਲਬਾਤ, ਜਣਾ ਖਣਾ ਪੱਗ ਨੂੰ ਹੱਥ ਪਾਉਣ ਨੂੰ ਫਿਰਦਾ ਵਾ ਸਰਦਾਰ ਦੀ। ਵੈਸੇ ਗੱਲ ਕਰਨ ਵਾਲੀ ਗੱਲ ਆ ਕਿ ਪੰਜਾਬ ਦੀ ਪੱਗ ਨੂੰ ਹੱਥ ਪਾਉਣ ਨੂੰ ਫਿਰਦਾ ਜਣਾ ਖਣਾ ਭਈਆ। ਰਾਤ ਦੇ ਸ਼ਹਿਰ ਕੋਈ ਸੇਫ ਨਹੀਂ ਹੈਗਾ। ਜਿੱਥੇ ਇੱਕ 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 ਪੰਜਾਬੀ ਖੜਦਾ ਨਾ ਤੇ ਸਾਰਾ ਭਈਆ ਭੱਜ ਜਾਂਦਾ ਵਾ, ਪਰ ਚੱਲਦਾ ਹਾਂ ਪੰਜਾਬੀ ਦੀ ਆਵਾਜ਼ ਆ ਤੇ 10 ਭਈਏ ਇਕੱਠੇ ਹੋ ਗਏ ਪੰਜਾਬੀ ਦੀ ਪੱਗ ਲਾਉਣ ਚੰਗੀ ਗੱਲ ਥੋੜ੍ਹਾ ਹੈਗੀ ਆ। ਇਸ ਕਰਕੇ ਭਈਆਂ ਨੂੰ ਭਜਾਣਾ ਚਾਹੀਦਾ ਤਾਂ ਤੇ ਆਪਣੇ ਪੰਜਾਬ ਨੂੰ ਬਚਾਉਣਾ ਚਾਹੀਦਾ ਵਾ।
ਇਹ ਤਾਂ ਸਹੀ ਚੱਲ ਰਹੀ ਹੈ ਜੀ ਕਿ ਭਈਆਂ ਨੂੰ ਭਜਾਣਾ ਚਾਹੀਦਾ। ਭਈਆਂ ਨੇ ਬਹੁਤ ਤੰਗ ਕੀਤਾ। ਦੇਖੋ ਹੁਣ ਅਸੀਂ ਮਕਾਨ ਲਿਆ ਇੱਕ ਕਾਕੋਵਾਲ ਰੋਡ ਤੇ ਸਾਹਮਣੇ ਫੈਕਟਰੀ ਹੈ ਉਹਨਾਂ ਦੀ, ਸਾਡੇ ਸਾਹਮਣੇ ਗੱਡੀਆਂ ਲਾਉਂਦੇ। ਜੇ ਅਸੀਂ ਕਹਿੰਦੇ ਆ ਤੇ ਗੁੰਡਾਗਰਦੀ ਦਿਖਾਉਂਦੇ ਆ, ਬਦਮਾਸ਼ੀ ਦਿਖਾਉਂਦੇ ਆ, ਲੜਾਈਆਂ ਕਰਦੇ ਆ, ਮਾਰਨ ਨੂੰ ਪੈਂਦੇ ਆ। ਜੇ ਫਿਰ ਕਹਿੰਦੇ ਆ ਜੋ ਮਰਜ਼ੀ ਕਰ ਲਓ ਤੁਸੀਂ, ਸਾਡਾ ਤੁਸੀਂ ਕੁਛ ਨਹੀਂ ਵਿਗਾੜ ਸਕਦੇ। ਕਹਿੰਦੇ ਅਸੀਂ ਇਹ ਪੰਜਾਬੀ ਨਹੀਂ, ਪੰਜਾਬੀਆਂ ਦਾ ਵਿਗਾੜ ਸਕਦੇ ਹੋ, ਸਾਡਾ ਕੁਛ ਨਹੀਂ ਵਿਗਾੜ ਸਕਦੇ ਬਿਹਾਰ ਦਾ, ਬਿਹਾਰ ਵਾਲਿਆਂ ਦਾ, ਯੂਪੀ ਵਾਲਿਆਂ ਦਾ।
ਅੱਛਾ।
ਅਸੀਂ ਇਹਨਾਂ ਦੀ ਕੰਪਲੇਂਟ ਵੀ ਦਿੱਤੀ ਹੋਈ ਹੈ। ਦੇਖੋ ਹੁਣ ਕੀ ਸੁਣਵਾਈ ਹੁੰਦੀ ਹੈ।
ਮਤਲਬ ਡਰ ਭੌ ਬਿਲਕੁਲ ਖਤਮ ਹੋ ਗਿਆ।
ਆ ਇਹਨਾਂ ਦੇ ਵਿੱਚ ਡਰ ਨਹੀਂ ਹੈ ਜੀ। ਪਰਸੋਂ ਵਿਚਾਰੇ ਮਹੱਲੇ 'ਚ ਕਿਸੇ ਨੂੰ ਮਾਰ ਕੇ ਗਏ ਦੁਕਾਨ ਤੇ, ਉਹਦਾ ਵਿਚਾਰੇ ਦਾ ਕਾਊਂਟਰ ਕੂੰਟਰ ਤੋੜ ਗਏ ਆ। ਬਜ਼ੁਰਗ ਸੀਗੇ ਮੀਆਂ ਬੀਬੀ, ਉਹ ਵਿਚਾਰੇ ਇੰਨਾ ਰੋਂਦੇ ਪਏ ਸੀ, ਡਰੇ ਪਏ ਸੀ। ਅਸੀਂ ਉਹਨਾਂ ਨੂੰ ਕਿਹਾ ਵੀ ਕੰਪਲੇਂਟ ਲਿਖਾਓ, ਕਹਿੰਦੇ ਨਹੀਂ ਨਹੀਂ ਰਹਿਣ ਦਿਓ, ਕੋਈ ਗੱਲ ਨਹੀਂ, ਮਰਨਾ ਤਾਂ ਇੱਕ ਵਾਰੀ ਆ। ਉਹ ਵਿਚਾਰੇ ਡਰੇ ਹੋਏ ਇੰਨੇ ਸੀ ਕਿ ਸੱਟਾਂ ਵਿਚਾਰਿਆਂ ਦੇ ਅੱਖਾਂ ਐਡੀਆਂ ਐਡੀਆਂ ਸੁੱਜੀਆਂ ਪਈਆਂ ਸੀ। ਕੀ ਕਰ ਸਕਦੇ ਆ ਦੱਸੋ? ਜੇ ਸੁਣਵਾਈ ਨਹੀਂ ਹੁੰਦੀ ਤਾਂ ਫਾਇਦਾ ਕੀ ਫਿਰ? ਚੁੱਪ ਹੀ ਸਹੀ ਹੈ ਇਸ ਨਾਲੋਂ ਚੰਗਾ।
ਉਹ ਜੋ ਮਰਜ਼ੀ ਕਰ ਸਕਦੇ। ਦੇਖੋ ਹੁਣ 5 ਸਾਲ ਦੇ ਬੱਚੇ ਦਾ ਕੀ ਹਾਲ ਕੀਤਾ ਉਹਨਾਂ ਨੇ। ਮੋਇਆਂ ਨੂੰ ਇੰਨਾ ਨਹੀਂ ਆਇਆ ਕਿ ਕਿੱਦਾਂ ਤੁਸੀਂ ਕਰ ਰਹੇ ਹੋ, ਤੁਹਾਡੇ ਆਪਣੇ ਵੀ ਬੱਚੇ ਆ, ਆਪਣੀ ਵੀ ਤੁਹਾਡੀ ਬੇਟੀਆਂ ਆ, ਕੱਲ ਨੂੰ ਤੁਹਾਡੀ ਬੇਟੀ ਨਾਲ ਜਾਂ ਬੇਟੇ ਨਾਲ ਇਦਾਂ ਹੋ ਜਾਏ ਤਾਂ ਫਿਰ।
ਇੰਨੀ ਮਾੜੀ ਤਰ੍ਹਾਂ, ਇੰਨੀ ਬੁਰੀ ਤਰ੍ਹਾਂ ਤਸ਼ੱਦਦ ਕੀਤੀ ਗਈ ਬੱਚੇ ਨਾਲ, ਮੌਤ ਦੇ ਘਾਟ ਉਤਾਰਿਆ ਗਿਆ ਹੈ, ਜਿਹਦੇ ਕਾਰਨ ਹੁਣ ਕਾਫੀ ਜਿਹੜੀਆਂ ਸੰਸਥਾਵਾਂ ਨੇ, ਕਈ ਲੋਕ ਨਿਹੰਗ ਸਿੰਘ ਨੇ, ਕਈ ਲੋਕ ਨੇ ਹੁਣ ਜਿਹੜਾ ਇਹ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਪ੍ਰਵਾਸੀ ਭਜਾਓ ਪੰਜਾਬ 'ਚੋਂ।
ਬਹੁਤ ਜ਼ਿਆਦਾ ਮਾੜਾ ਹੋਇਆ ਜੀ, ਮੌਤ ਦੇ ਘਾਟ ਵਿਚਾਰਿਆਂ ਨਾਲ। ਹਾਂਜੀ ਹਾਂਜੀ, ਨਹੀਂ ਨਹੀਂ, ਭਜਾਣੇ ਚਾਹੀਦੇ ਆ ਜੀ। ਦੇਖੋ ਕਿੱਦਾਂ ਮੋਇਆਂ ਨੇ ਇੱਕ 5 ਸਾਲ ਦੇ ਬੱਚੇ ਨਾਲ ਆਪਣੀ ਹਵਸ ਪੂਰੀ ਕਰਕੇ ਉਹਨੂੰ ਮਾਰਤਾ ਵਿਚਾਰੇ ਨੂੰ। ਉਹਨੂੰ ਜਿੰਦਾ ਵੀ ਨਹੀਂ ਛੱਡਿਆ ਕਿ ਜਿੰਦਾ ਹੀ ਛੱਡ ਦਈਏ ਵਿਚਾਰੇ ਨੂੰ ਕਿ ਚੱਲ ਕੋਈ ਬਚ ਹੀ ਜਾਵੇ।
ਜੀ।
ਨਾ, ਉਹਨਾਂ ਦੇ ਦਿਲ 'ਚ ਦਇਆ ਹੈ ਹੀ ਨਹੀਂ।
ਹੂੰ।
ਇੱਦਾਂ ਦੇ ਹਫਸੀਆਂ ਨੂੰ ਕੀ ਕਰਨਾ ਇੱਥੇ ਰੱਖ ਕੇ?
ਹੂੰ।
ਅੱਜ ਇੱਕ ਕਾਂਡ ਕੀਤਾ ਹੈ, ਪਤਾ ਨਹੀਂ ਕਿੰਨੇ ਕਰ ਰਹੇ ਆ। ਹੁਣ ਪਰਸੋਂ ਵੀ ਆਈ ਖਬਰ, 5 ਸਾਲ ਦੀ ਬੱਚੀ 4 ਸਾਲ ਦੀ ਸੀ, ਉਹਦੇ ਨਾਲ ਵੀ ਇੱਦਾਂ ਦਾ ਕੇਸ, ਰੇਪ ਕੇਸ ਹੋਇਆ ਆ।
ਜੀ। ਹੂੰ।
ਇਹਨਾਂ ਦੀਆਂ ਹੀ ਖਬਰਾਂ ਜ਼ਿਆਦਾ ਆਉਂਦੀਆਂ ਜੀ ਸੁਣਨ ਨੂੰ, ਪਰ ਇਹਨਾਂ ਨੂੰ ਭਜਾਉਣਾ ਚਾਹੀਦਾ।
ਹਾਂ।
ਇਹ ਡਰਦੇ ਨਹੀਂ ਹੈ ਜੀ, ਇਹਨਾਂ ਦੇ ਅੰਦਰ ਡਰ ਨਾਮ ਦੀ ਚੀਜ਼ ਹੀ ਆਣੀ ਜੀ।
ਹੂੰ।
ਇੱਕ ਸਾਡੇ ਪੰਜਾਬੀ ਭਰਾ ਫਿਰ ਵੀ ਕੋਈ ਗਲਤ ਗੱਲ ਬੋਲ ਦੂਗੇ, ਪਛਤਾਓਗੇ, ਆਏ ਅਸੀਂ ਕਿਉਂ ਬੋਲੀ, ਫਿਰ ਮਾਫੀ ਮੰਗਾਂਗੇ।
ਹਾਂ।
ਇਹ ਹੀ ਝੁਕਦੇ ਹੀ ਨਹੀਂ ਹੈ। ਇਹਨਾਂ 'ਚ ਜਿਵੇਂ ਐ ਤੇਰੀ ਮਾਂ ਨੂੰ, ਤੇਰੀ ਊ ਨੂੰ ਗਾਲਾਂ ਕੱਢਦੇ ਅੱਗੋਂ ਗੰਦੀਆਂ ਗੰਦੀਆਂ, ਜਨਾਨੀਆਂ ਵੀ ਉੱਪਰੋਂ ਪੈ ਜਾਂਦੀਆਂ।
ਹੂੰ। ਹੂੰ। ਹੂੰ।
ਹੁਣ ਦੇਖੋ ਮੇਰੇ ਮਗਰ ਜਨਾਨੀ ਵੀ ਪੈ ਗਈ, ਗੱਡੀ ਸਾਡੇ ਬੂਹੇ ਅੱਗੇ ਰੱਖਦੇ ਆ।
ਹੂੰ। ਹੂੰ।
ਮੈਂ ਪਿਆਰ ਨਾਲ ਕਿਹਾ, ਮੈਂ ਕਿਹਾ ਦੀਦੀ ਗੱਡੀ ਨਾ ਉੱਧਰ ਰਖਵਾ ਦਿਆ ਕਰੋ।
ਹੂੰ।
ਕਹਿੰਦੀ ਨਹੀਂ, ਅਸੀਂ ਤਾਂ ਇੱਥੇ ਹੀ ਰੱਖਣੀ ਆ। ਹੁਣ ਇੱਕ ਛੱਡ ਕੇ ਤਿੰਨ ਤਿੰਨ ਗੱਡੇ ਦੱਸੋ ਲਾਉਣ ਲੱਗ ਗਈ।
ਹੂੰ। ਹੂੰ।
ਕਿੱਥੇ ਜਾਈਏ ਅਸੀਂ?
ਹੂੰ।
ਜਿਹੜੇ ਇੱਜ਼ਤਦਾਰ ਲੋਕ ਆ ਉਹ ਤਾਂ ਨਹੀਂ ਬੋਲਦੇ, ਉਹ ਚੁੱਪ ਕਰ ਜਾਂਦੇ ਆ। ਤੇ ਲੋਕ ਸੋਚਦੇ ਆ, ਇਹ ਸੋਚਦੇ ਆ ਕਿ ਇਹ ਬਸ ਜੀ ਡਰ ਗਏ ਸਾਡੇ ਤੋਂ।
ਹੂੰ। ਜੀ।
ਇੱਜ਼ਤਦਾਰ ਲੋਕ ਨਹੀਂ ਜੀ ਬੋਲਦੇ ਹੁੰਦੇ।
ਹੂੰ।
ਜਿਹੜੇ ਇਦਾਂ ਦੇ ਲੋਕ ਆ ਉਹਨਾਂ ਨੂੰ ਡਰ ਨਹੀਂ ਹੁੰਦਾ, ਉਹਨਾਂ ਦੀ ਇੱਜ਼ਤ ਨਹੀਂ ਹੁੰਦੀ।
ਹੂੰ।
ਜੇ ਇੱਜ਼ਤ ਹੁੰਦੀ ਇਹਨਾਂ 'ਚ ਤਾਂ ਇਦਾਂ ਦਾ ਲਫ਼ਜ਼ ਬੋਲਦੇ ਗੰਦੇ ਮੁੰਡੇ ਬੱਚੇ ਨਾਲ ਵਿਚਾਰੇ ਨਾਲ ਇਦਾਂ ਕਰਦੇ?
ਹੂੰ। ਬਿਲਕੁਲ।
ਉਹ ਵੀ ਕਿਸੇ ਮਾਂ ਦਾ ਬੱਚਾ, ਕਿੱਦਾਂ ਮਾਂ ਤੜਫ ਰਹੀ ਹੈ, ਪਿਓ ਤੜਫ ਰਿਹਾ, ਭੈਣ ਵਿਚਾਰੀ ਕਹਿੰਦੀ ਮੇਰੇ ਤੋਂ ਦੋ ਵਾਰੀ ਲੈ ਕੇ ਜਾਣ ਲੱਗੇ ਸੀਗੇ, ਮੈਂ ਫੜਿਆ, ਗੁਰਦੁਆਰੇ ਜਾਂਦੀ ਪਈ ਸੀ।
ਹੂੰ। ਬਿਲਕੁਲ। ਹੂੰ। ਹੂੰ।
ਦੱਸੋ ਉਸ ਭੈਣ ਤੇ ਕੀ ਬੀਤਦੀ ਹੋਊਗੀ, ਉਸ ਮਾਂ ਤੇ ਕੀ ਬੀਤਦੀ ਹੋਊਗੀ ਜਿਹਨੇ ਇੰਨਾ ਕੁ ਬੱਚਾ ਵਿਚਾਰੀ ਨੇ ਪਾਲਿਆ, 5 ਸਾਲ ਦਾ ਕੀਤਾ, ਸੋਚਿਆ ਸੀ ਆਏ ਵੱਡਾ ਹੋਊਗਾ, ਮੇਰਾ ਬੁਢਾਪੇ ਦਾ ਸਹਾਰਾ ਬਣੂਗਾ।
ਬਿਲਕੁਲ।
ਉਹਦਾ ਵਿਚਾਰੀ ਦਾ ਕੀ ਬਣੂਗਾ ਦੱਸੋ?
ਹੂੰ।
ਇੱਕ ਇੱਕ ਪੁੱਤਰ ਸੀ ਉਹਦਾ, ਸਾਰਾ ਖੋਹ ਲਿਆ ਮੋਇਆਂ ਨੇ।
ਹੂੰ। ਮਤਲਬ ਕੁੱਲ ਮਿਲਾ ਕੇ ਅਸੀਂ ਕਹਿੰਦੇ ਹਾਂ ਜਿਹੜੀ ਮੁਹਿੰਮ ਚੱਲ ਰਹੀ ਸਹੀ ਚੱਲ ਰਹੀ ਹੈ।
ਹਾਂ ਹਾਂਜੀ ਹਾਂਜੀ, ਬਿਲਕੁਲ ਸਹੀ ਚੱਲ ਰਹੀ ਹੈ ਜੀ।
ਠੀਕ।
ਇਹ ਕਰਨਾ ਚਾਹੀਦਾ ਕੁਛ, ਸਾਡੇ ਨੇਤਾ ਨੂੰ ਕਰਨਾ ਚਾਹੀਦਾ, ਇਹਨਾਂ ਨੂੰ ਦੇਖਣਾ ਚਾਹੀਦਾ ਕਿ ਕੀ ਕੀ ਕਰ ਰਹੇ ਆ।
ਠੀਕ।
ਦੇਖੋ ਕੀ ਕੀ ਇਹਨਾਂ 'ਚ ਤਾਂ ਡਰ ਹੀ ਨਹੀਂ ਰਿਹਾ।
ਹੂੰ।
ਦਿਨ ਬ ਦਿਨ ਇਹਨਾਂ ਦਾ ਕਾਲ ਵਧੀ ਜਾ ਰਿਹਾ, ਵਧੀ ਜਾ ਰਿਹਾ ਇਹਨਾਂ ਦਾ।
ਹੂੰ।
ਆਹੋ, ਭਈਏ ਭਜਾਣੇ ਚਾਹੀਦੇ, ਇਹਨਾਂ ਨੂੰ ਫਾਂਸੀ ਦੇਣੀ ਚਾਹੀਦੀ ਹੈ, ਬਿਲਕੁਲ ਬਿਲਕੁਲ ਫਾਂਸੀ ਦੇਣੀ ਚਾਹੀਦੀ।
ਹੂੰ। ਜਿਹੜੇ ਇੱਦਾਂ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਉਹਨਾਂ ਦਾ।
ਇਹਨਾਂ ਨੂੰ ਤਾਂ ਸਜ਼ਾ ਦੇਣੀ ਚਾਹੀਦੀ, ਫਾਂਸੀ ਦੇਣੀ ਚਾਹੀਦੀ।
ਅੱਛਾ, ਕਿ ਅਕਸਰ ਕਈ ਕਈ ਪ੍ਰਵਾਸੀ ਭਾਈਚਾਰਿਆਂ ਵੱਲੋਂ ਇਹ ਕਿਹਾ ਗਿਆ ਹੈ ਕਿ ਜੇ ਕੋਈ ਇੱਕ ਕ੍ਰਾਈਮ ਕਰਦਾ, ਅਸੀਂ ਸਾਰੀ ਕਮਿਊਨਿਟੀ ਥੋੜੀ ਬਦਨਾਮ ਹੁੰਦੀ ਹੈ।
ਉਹ ਤਾਂ ਹੁਣ ਜਿਹਨੇ ਕੀਤਾ ਉਹਨੂੰ ਤਾਂ ਫੜਨੇ, ਜੇ ਫੜ ਹੀ ਲਿਆ ਉਹਨੂੰ ਸਜ਼ਾ ਤਾਂ ਮਿਲਣੀ ਚਾਹੀਦੀ ਹੈ।
ਹੂੰ। ਹੂੰ।
ਬਾਕੀ ਹੁਣ ਭਈਏ ਵੀ ਤਾਂ ਕੰਮ ਕਰਦੇ, ਉਹਨਾਂ ਸਿਰ 'ਤੇ ਬੈਠਾ ਲੁਧਿਆਣਾ, ਭਈਆਂ ਸਿਰ 'ਤੇ ਹੀ ਬੈਠਾ।
ਹੂੰ। ਜੀ।
ਬਿਲਕੁਲ ਹੋ ਜੀ, ਤੇ ਭਈਏ ਕੰਮ ਕਰਦਾ ਸਾਰਾ।
ਹੂੰ। ਅਕਸਰ ਪੰਜਾਬੀ ਬੰਦਾ ਇਹੀ ਕਹਿ ਰਿਹਾ ਹੈ ਕਿ ਇਹਨਾਂ 'ਚ ਡਰ ਭੌ ਖਤਮ ਹੋ ਗਿਆ ਹੁਣ।
ਉਹ ਤਾਂ ਹੈ ਹੀ ਆ,
ਹੂੰ।
ਨਹੀਂ, ਦੇਖੋ, ਮੁਹਿੰਮ ਤਾਂ ਚੱਲਣੀ ਚਾਹੀਦੀ ਹੈ। ਜੇ ਪ੍ਰਵਾਸੀ ਉਹ ਭਜਾਓ ਜਿਹੜੇ ਕ੍ਰਿਮੀਨਲ ਨੇ, ਠੀਕ ਹੈ ਨਾ? ਆਪਾਂ ਹੁਣ ਜੇ ਤੁਸੀਂ ਇੰਟਰਵਿਊ ਲੈ ਰਹੇ ਹੋ, ਕਈ ਮੇਰੀ ਇਸ ਗੱਲ ਨੂੰ ਚੰਗਾ ਵੀ ਕਹਿਣਗੇ, ਕਈ ਮਾੜਾ ਵੀ ਕਹਿਣਗੇ। ਗੱਲ ਇੱਦਾਂ ਨਾ, ਦੇਖੋ, ਜੇ ਪ੍ਰਵਾਸੀ ਭਜਾ ਦਾਂਗੇ, ਪੰਜਾਬ ਦੇ ਵਿੱਚ ਕੰਮ ਕੌਣ ਕਰੇਗਾ? ਜਦ ਪਹਿਲਾਂ ਆਪਾਂ ਨੂੰ ਸਟੈਂਡ ਲੈਣਾ ਪੈਣਾ, ਆਪਾਂ ਨੂੰ ਸ਼ੇਰ ਬਣਨਾ ਪੈਣਾ, ਆਪਾਂ ਨੂੰ ਇਹ ਕੰਮਕਾਰ ਸਾਂਭਣੇ ਪੈਣੇ ਆ। ਕਿਉਂਕਿ ਦੇਖੋ, ਜਿਹੜਾ ਲੇਬਰ ਤਬਕਾ ਪ੍ਰਵਾਸੀ ਕੰਮ ਕਰ ਰਿਹਾ, ਅੱਜ ਮੇਰੇ ਹਿਸਾਬ ਨਾਲ ਮੇਰਾ ਇਹ ਸੁੰਦਰ ਨਗਰ ਦਾ ਯੂਨਿਟ ਹੈ ਜੈਕਟ ਦਾ, ਤਕਰੀਬਨ ਤਕਰੀਬਨ 70 ਤੋਂ 80 ਬੰਦਾ ਜਿਹੜਾ ਸਾਡੀ ਫੈਕਟਰੀ ਦੇ ਵਿੱਚ ਪ੍ਰਵਾਸੀ ਹੈ, ਚਾਰ ਪੰਜਾਬੀ ਨੇ। ਤੇ ਹੋਰ ਵੀ ਫੈਕਟਰੀਆਂ 'ਚ ਜਾਂਦੇ ਆ, ਉਹ ਟੋਟਲੀ ਪ੍ਰਵਾਸੀ ਨੇ। ਕਿਉਂਕਿ ਦੇਖੋ ਜੀ, ਪੰਜਾਬੀ ਬੰਦਾ ਕਹਿੰਦਾ ਮੈਂ ਮਸ਼ੀਨ ਤੇ ਕਿਉਂ ਬੈਠਾਂਗਾ, ਉਹ ਵੀ ਤਾਂ ਬੈਠੇ ਨੇ। ਇਹ ਨਹੀਂ ਕਿ ਕੋਈ ਬੰਦਾ ਕੰਮ ਬਹੁਤ ਵਧੀਆ ਨੇ, ਇੱਕ ਬੰਦਾ ਮਹੀਨੇ ਦਾ 40 40 ਤੋਂ 45 45, 50 50 ਹਜ਼ਾਰ ਕਮਾ ਰਿਹਾ। ਪਰ ਇਹ ਮੁਹਿੰਮ ਦੇ ਨਾਲ ਨਾਲ ਸਾਨੂੰ ਆਪ ਦੇਖਣਾ ਪੈਣਾ ਹੈ ਕਿ ਆਪਣੇ ਪੰਜਾਬ ਦੇ ਜਿਹੜੇ ਕੰਮ ਹੈ, ਉਹ ਆਪ ਸਾਂਭਣੇ ਪੈਣੇ ਆ। ਪਰ ਇੱਕ ਬੰਦਾ ਮਾੜਾ ਹੁੰਦਾ ਵਾ, ਜਿਵੇਂ ਆਪਾਂ ਕਹਿੰਦੇ ਹਾਂ ਪੰਜ ਉਂਗਲਾਂ 'ਚੋਂ ਜੇ ਇੱਕ ਉਂਗਲ ਮਾੜੀ ਨਿਕਲ ਗਈ ਤੇ ਆਪਾਂ ਹੱਥ ਨਹੀਂ ਵੱਢਦੇ, ਉਂਗਲ ਵਢਾ ਕੇ ਉਹਦਾ ਇਲਾਜ ਕਰਾਉਂਦੇ ਆ। ਤੇ ਜੇ ਇੱਕ ਮਾੜਾ ਵਾ ਜਾਂ ਉਹਦੇ 'ਚ ਕੁਛ ਹੋਰ, ਤੁਸੀਂ ਉਹਦੀ ਵੈਰੀਫਿਕੇਸ਼ਨ ਕਰੋ, ਚੈੱਕ ਕਰੋ ਜਿਹੜਾ ਬੰਦਾ ਕਿਰਾਏ ਤੇ ਰੱਖ ਰਿਹਾ ਉਹਨਾਂ ਨੂੰ, ਕਿ ਜਿਵੇਂ ਪਿੱਛੋਂ ਅੱਜ ਕੱਲ੍ਹ ਤਾਂ ਡਾਟਾ ਅੱਗੇ ਹੁੰਦਾ ਸੀਗਾ, ਬੰਦੇ ਨੂੰ ਇੱਧਰ ਉੱਧਰ ਦੇਖਣਾ ਪੈਂਦਾ, ਹੁਣ ਤਾਂ ਆਨਲਾਈਨ ਡਾਟਾ ਚੜ੍ਹਿਆ ਹੁੰਦਾ, 2 ਮਿੰਟ ਕਲਿੱਕ ਮਾਰੋ, ਸਾਰਾ ਡਾਟਾ ਸਾਹਮਣੇ ਆ ਜਾਂਦਾ। ਜੇ ਕ੍ਰਿਮੀਨਲ ਹੈ, ਉਹਨੂੰ ਇੱਥੇ ਰਹਿਣ ਹੀ ਨਹੀਂ ਦਿਓ, ਭਾਵੇਂ ਅਗਲਾ ਸਜ਼ਾ ਭੁਗਤ ਕੇ ਆਇਆ ਵਾ, ਠੀਕ ਹੈ ਨਾ? ਹੱਕ ਹਰ ਇੱਕ ਹੁੰਦਾ ਵਾ ਵਿਗੜ ਕੇ ਸੁਧਰਨ ਦਾ। ਜਿਹੜਾ ਬੰਦਾ ਵਿਗੜ ਗਿਆ ਸੀ, ਉੱਤੇ ਥੱਬਾ ਨਹੀਂ ਲਾ ਸਕਦੇ। ਤੇ ਮੈਂ ਕਹਿੰਦਾ ਠੀਕ ਹੈ, ਮੈਂ ਜਿਹੜਾ ਮਾੜੇ ਕ੍ਰਿਮੀਨਲ ਸੋਚ ਦੇ ਬੰਦੇ ਨੇ, ਚਾਹੇ ਪ੍ਰਵਾਸੀ ਹੋਣ, ਚਾਹੇ ਪੰਜਾਬ ਦਾ ਹੀ ਜੰਮਿਆ ਪਲਿਆ ਹੋਵੇ, ਕਿੱਥੇ ਦਾ ਵੀ ਹੋਵੇ, ਕ੍ਰਿਮੀਨਲ ਦੀ ਕੋਈ ਜਗ੍ਹਾ ਨਹੀਂ, ਕੋਈ ਸੁਸਾਇਟੀ ਦੇ ਵਿੱਚ ਥਾਂ ਨਹੀਂ ਹੈ। ਉਹ ਭਾਵੇਂ ਕੋਈ ਵੀ ਧਰਮ ਦਾ ਹੈ, ਕੋਈ ਵੀ ਸਟੇਟ ਦਾ ਵੈ, ਤੇ ਉਹਨੂੰ ਕੱਢੋ। ਪਰ ਜੇ ਕਹੀਏ ਆਪਾਂ ਸਾਰਿਆਂ ਨੂੰ ਮਾੜਾ ਨਹੀਂ ਕਹਿ ਸਕਦੇ, ਕਈ ਬੰਦੇ ਚੰਗੇ ਵੀ ਹੈ, ਕਿੱਡੇ ਕਿੱਡੇ ਸਾਲਾਂ ਤੋਂ ਕੰਮ ਕਰ ਰਹੇ ਨੇ। ਜਿਹੜੇ ਕਈ ਇੱਦਾਂ ਦੇ ਪ੍ਰਵਾਸੀ ਨੇ, ਮੇਰੇ ਹਿਸਾਬ ਨਾਲ ਤੁਸੀਂ ਵੀ ਕਈਆਂ ਦੇ ਇੰਟਰਵਿਊ ਲਏ ਨੇ, ਜਿਹੜੇ ਅੱਜ ਤੋਂ 30 ਸਾਲ ਪਹਿਲਾਂ ਇੱਥੇ ਆਏ ਨੇ, ਅੱਜ ਆਪਣੀ ਰੋਜੀ ਰੋਟੀ ਕਰਕੇ ਲੁਧਿਆਣੇ ਘਰ ਲਏ ਹੋਏ ਨੇ, ਦੁਕਾਨਾਂ ਲਈਆਂ। ਤੁਸੀਂ ਬਸਤੀ ਚੱਲ ਜਾਓ, ਕਈ ਪ੍ਰਵਾਸੀ ਐਸੇ ਨੇ ਜਿਨ੍ਹਾਂ ਨੇ ਆਪਣੇ ਘਰ ਲੈ ਲਏ ਨੇ, ਆਪਣੀਆਂ ਫੈਕਟਰੀਆਂ ਲਾ ਲਈਆਂ ਨੇ।
ਪੰਜਾਬੀਆਂ ਵੱਲੋਂ ਇਹ ਵੀ ਇਤਰਾਜ਼ ਕੀਤਾ ਜਾ ਰਿਹਾ ਕਿ ਪ੍ਰਵਾਸੀਆਂ ਨੂੰ ਇੱਥੇ ਜ਼ਮੀਨ ਲੈਣ ਦਾ ਜਿਹੜਾ ਹੱਕ ਹੈ, ਉਹ ਨਹੀਂ ਦੇਣਾ ਚਾਹੀਦਾ।
ਹਾਂ, ਉਹਦੇ ਲਈ ਸਰਕਾਰ ਨੂੰ ਸੋਚਣਾ ਚਾਹੀਦਾ ਵਾ। ਦੇਖੋ, ਅਸੀਂ ਹਿਮਾਚਲ ਜਾਂਦੇ ਹਾਂ, ਸਾਨੂੰ ਜਗ੍ਹਾ ਨਹੀਂ ਲੈਣ ਦਿੰਦੇ, ਰਾਜਸਥਾਨ ਜਾਂਦੇ ਹਾਂ, ਜਗ੍ਹਾ ਨਹੀਂ ਲੈਣ ਦਿੰਦੇ। ਹਾਂ, ਉਹਦੇ ਲਈ ਮੈਂ ਕਹਿੰਦਾ ਜੀ ਆਪਾਂ ਐਗਰੀ ਹਾਂ, ਜੇ ਆਪਾਂ ਕਹੀਏ ਨਾ ਇੱਕ ਪ੍ਰਵਾਸੀ ਕੱਢਣ ਤੇ, ਪਰ ਉਹ ਮਾੜੇ ਅਨਸਰ ਕੱਢੋ। ਮੈਂ ਪਹਿਲਾਂ ਵੀ ਕਿਹਾ, ਚੰਗੇ ਨੂੰ ਕੋਈ ਨਹੀਂ, ਦੇਖੋ ਹਰ ਇੱਕ ਬੰਦਾ ਗਲਤ ਨਹੀਂ, ਹਰ ਬੰਦਾ, ਪਰ ਜਿਹੜੀ ਜਾਇਦਾਦ ਜ਼ਮੀਨ ਹੈ ਨਾ, ਉਹ ਪਹਿਲਾ ਹੱਕ ਪੰਜਾਬੀ ਦਾ ਹੋਣਾ ਚਾਹੀਦਾ ਵਾ। ਉਹ ਕੋਈ ਕਾਨੂੰਨ ਲਿਆਉਣਾ ਚਾਹੀਦਾ ਪੰਜਾਬ 'ਚ। ਗੱਲ ਇਹ ਬਹੁਤ ਹੈ ਕਿ ਹਾਂ, ਇੱਥੇ ਆਣ, ਕੰਮ ਕਰਨ। ਹੁਣ ਅਸੀਂ ਵੀ ਜਾਂਦੇ ਹਾਂ, ਹੁਣ ਜੇ ਬੰਦਾ ਕਹੇ ਨਾ ਯਾਰ ਇਹ ਪੰਜਾਬ ਤੋਂ ਕੈਨੇਡਾ ਜਾਂਦੇ ਨੇ, 35 ਤੋਂ 40 ਲੱਖ ਰੁਪਏ ਬੰਦਾ ਲਾ ਕੇ ਜਾਂਦਾ ਹੈ। ਇੱਥੇ ਹੁਣ ਯੂਪੀ ਤੋਂ 350, 400 ਰੁਪਏ ਦੀ ਟਿਕਟ ਲੁਧਿਆਣੇ ਆ ਜਾਂਦੇ ਆ। ਚਲੋ ਜਿਹੜਾ 350 ਲਾ ਕੇ ਆਂਦਾ, ਉਹ 35 ਲੱਖ ਦਾ ਮਾਲਕ ਵੀ ਬੰਦਾ, ਆਪਣੇ ਪੈਸੇ ਜੋੜੇ, ਪਿੰਡ ਭੇਜੇ। ਉਹ ਕਾਨੂੰਨ ਇੱਥੇ ਲਿਆਉਣਾ ਚਾਹੀਦਾ ਕਿ ਜਗ੍ਹਾ ਦਾ ਅਧਿਕਾਰ ਸਿਰਫ ਪੰਜਾਬੀ ਨੂੰ ਹੈ, ਉਹ ਵੀ ਜਿਹੜਾ ਇੱਥੇ ਜੰਮਪਲ ਹੈ, ਠੀਕ ਹੈ ਨਾ? ਆਪਾਂ ਤਾਂ ਇਹ ਵੀ ਕਹਿੰਦੇ ਹਾਂ, ਜਿਹੜਾ ਪੰਜਾਬੀ ਇੱਥੋਂ ਦੀ ਬਾਹਰ ਸ਼ਿਫਟ ਹੋ ਗਿਆ ਨਾ, ਬਾਹਰ ਦੀ ਸਿਟੀਜ਼ਨ ਲੈ ਲਈ ਹੈ, ਪ੍ਰਵਾਸੀ ਨਹੀਂ, ਉਹਨਾਂ ਨੂੰ ਵੀ ਦੁਬਾਰਾ ਜਾਇਦਾਦ ਲੈਣ ਦਾ ਹੱਕ ਹੀ ਨਹੀਂ ਹੈਗਾ ਕਿ ਜਿਹੜੇ ਪਹਿਲਾਂ ਹੀ ਆਪਣੇ ਵੇਚ ਕੇ ਸਭ ਕੁਝ ਕਰ ਗਏ ਆ, ਤੇ ਇੱਥੇ ਪ੍ਰਵਾਸੀ ਨੂੰ ਵੀ ਇੱਥੇ ਲੈਣ ਦਾ ਕੋਈ ਹੱਕ ਨਹੀਂ।
ਜੋ ਹਾਲਾਤ ਬਣੇ ਹੁਸ਼ਿਆਰਪੁਰ ਦੇ ਵਿੱਚ, ਜਿੱਦਾਂ ਉਹ ਬੱਚੇ ਨੂੰ ਕਹਿ ਲਓ ਵੀ ਦਰਿੰਦਗੀ ਦੇ ਨਾਲ ਉਸ ਪ੍ਰਵਾਸੀ ਨੇ ਕਹਿ ਸਕਦੇ ਆ ਵੀ ਜਿਹੜਾ ਉਹ ਜੋ ਕੰਮ ਕੀਤਾ ਉਹ ਬਹੁਤ ਹੀ ਸ਼ਰਮਨਾਕ ਹੈ। ਔਰ ਇਹੋ ਜਿਹਾ ਕੰਮ ਮੈਂ ਕਹਿੰਦਾ ਜ਼ਿੰਦਗੀ ਦੇ ਵਿੱਚ ਵੀ ਜਿਹਨੇ ਵੀ ਕੀਤਾ ਵਾ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਦੇਖੋ, ਪ੍ਰਵਾਸੀ ਕੋਈ ਸਾਰੇ ਮਾੜੇ ਨਹੀਂ ਹੈ। ਪ੍ਰਵਾਸੀ ਸਾਰੇ ਕੋਈ ਬਾਹਰੋਂ ਕੋਈ ਰੋਟੀ ਆਪਣੀ ਖਾਣ ਵੀ ਆਏ ਆ। ਹੁੰਦਾ ਕੀ ਹੈ ਵੀ ਜੇ ਕੋਈ ਪ੍ਰਵਾਸੀ ਗਲਤ ਕੰਮ ਕਰਦਾ ਤੇ ਬਦਨਾਮ ਸਾਰੇ ਪ੍ਰਵਾਸੀ ਹੁੰਦੇ ਨੇ। ਇਹਨਾਂ ਨੂੰ ਜਿਹੜੇ ਪ੍ਰਵਾਸੀ ਗਲਤ ਕੰਮ ਕਰਦੇ ਆ ਉਹਨਾਂ ਨੂੰ ਇਹ ਸਖਤ ਤੋਂ ਸਖਤ ਸਜ਼ਾ ਹੀ ਇਹੋ ਜਿਹੀ ਦਿੱਤੀ ਜਾਣੀ ਚਾਹੀਦੀ ਤਾਂ ਕਿ ਕਿਸੇ ਦੀ ਹਿੰਮਤ ਨਾ ਪਵੇ ਦੁਬਾਰਾ ਕਦੀ ਇਹੋ ਜਿਹਾ ਕੰਮ ਕਰ ਸਕੇ।
ਕੀ ਲੱਗਦਾ ਹੈ ਕਿ ਪੰਜਾਬ ਸਰਕਾਰ ਨੂੰ ਕੀ ਐਕਸ਼ਨ ਲੈਣੇ ਚਾਹੀਦੇ ਹੈ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਹੈ ਉਹਨਾਂ ਤੇ ਠੱਲ ਪਾਉਣ ਲਈ?
ਦੇਖੋ ਜੀ, ਮੈਂ ਕਹਿੰਦਾ ਸੜਕ ਤੇ ਖੜੇ ਕਰਕੇ ਉਸੇ ਟਾਈਮ ਗੋਲੀ ਮਾਰ ਦੇਣੀ ਚਾਹੀਦੀ ਹੈ ਜੇ ਕੋਈ ਐਦਾਂ ਦੀ ਹਰਕਤ ਕਰਦਾ ਤੇ, ਕਿਉਂਕਿ ਇਹ ਕੋਈ ਛੋਟਾ ਮੋਟਾ ਕੰਮ ਨਹੀਂ ਹੈ। ਜਿਹੜੇ ਪਰਿਵਾਰ ਦਾ ਬੱਚਾ ਕੋਈ ਗਿਆ ਨਾ, 5 ਸਾਲ ਦਾ ਬੱਚਾ, ਜੋ ਅਸੀਂ ਵੀਡੀਓ ਦੇ ਵਿੱਚ ਦੇਖਿਆ, ਜੋ ਸੁਣਿਆ ਸੀ, ਸਾਡਾ ਤਾਂ ਆਪਣਾ ਹੀ ਮਨ ਕਹਿ ਲਓ ਵੀ ਅੰਦਰੋਂ ਦੁਖੀ ਹੋਇਆ ਵੀ ਜਿਹੜੇ ਪਰਿਵਾਰ ਦਾ ਹੋਇਆ ਉਹਨਾਂ ਨਾਲ ਕੀ ਬੀਤਦੀ ਹੋਏਗੀ, ਆਪਾਂ ਇਹ ਅੰਦਾਜ਼ਾ ਨਹੀਂ ਲਗਾ ਸਕਦੇ। ਅਸੀਂ ਤਾਂ ਇਹੀ ਕਹਿੰਦੇ ਆ ਵੀ ਜੇ ਕੋਈ ਐਦਾਂ ਦਾ ਕੰਮ ਕਰਦਾ ਕੋਈ ਵੀ ਹੋਵੇ ਹੈ ਨਹੀਂ, ਤੇ ਉਹਨੂੰ ਉਸੇ ਟਾਈਮ ਗੋਲੀ ਮਾਰ ਦਿਓ ਸੜਕ ਦੇ ਵਿੱਚ ਘਰ ਖੜਾ ਕਰਕੇ। ਉਹਦੇ ਨਾਲ ਕੀ ਹੋਊਗਾ ਵੀ ਇਹ ਕੰਮ ਤੋਂ ਜਿਹੜਾ ਕੋਈ ਬੰਦਾ ਦੂਜਾ ਸੋਚਣ ਬਾਰੇ ਵੀ ਥੋੜਾ ਜਿਹਾ ਪਰਹੇਜ਼ ਕਰੂਗਾ ਵੀ ਯਾਰ ਇਹ ਕੰਮ ਬਹੁਤ ਗਲਤ ਹੈ।
ਦੇਖੋ ਜੀ, ਜਿਹੜਾ ਗਲਤ ਕੰਮ ਕਰਦਾ ਉਹਨੂੰ ਇੱਥੇ ਨਹੀਂ ਰਹਿਣ ਦੇਣਾ ਚਾਹੀਦਾ। ਬਾਕੀ ਠੀਕ ਹੈ, ਇਹਨਾਂ ਤੋਂ ਬਿਨਾਂ ਗੁਜ਼ਾਰਾ ਹੋ ਜਾਏਗਾ ਕੰਮ, ਆਪਾਂ ਲੋਕ ਮਿਹਨਤ ਕਰਾਂਗੇ ਤੇ ਆਪਾਂ ਕੰਮ ਕਰ ਸਕਨੇ ਆ।
ਪਰ ਇਹ ਪ੍ਰਵਾਸੀ ਲੋਕ ਕਹਿੰਦੇ ਪੰਜਾਬੀ ਦਾ ਕੰਮ ਨਹੀਂ ਕਰਦਾ, ਔਰ ਪੰਜਾਬੀ ਵੀ ਕਹਿੰਦੇ ਆ ਕਿ ਪੰਜਾਬੀ ਆਪ ਬੰਦਾ ਕੰਮ ਕਰਕੇ ਰਾਜੀ ਨਹੀਂ, ਇਸ ਲਈ ਪ੍ਰਵਾਸੀ ਰੱਖ।
ਉਹ ਨਹੀਂ ਜੀ, ਇਹ ਕੋਈ ਗੱਲਾਂ ਜ਼ਰੂਰੀ ਨਹੀਂ ਹੈਗੀਆਂ। ਜਦੋਂ ਸਿਰ ਤੇ ਪੈ ਗਈ ਬੰਦਾ ਆਪਣੀ ਲੋੜ ਨੂੰ ਕੁਝ ਕਰੇਗਾ ਕਿ ਨਹੀਂ ਕਰੇਗਾ? ਹਾਂਜੀ, ਹੋਰ ਕੋਈ ਗੱਲ ਨਹੀਂ ਹੈਗੀ, ਇਹ ਸੋਚਣਾ ਹੀ ਗਲਤ ਆ ਆਪਣਾ।
ਕੀ ਲੱਗਦਾ ਕਿ ਇਹ ਜਿਹੜੀ ਮੁਹਿੰਮ ਚੱਲ ਰਹੀ ਹੈ ਪੰਜਾਬ 'ਚੋਂ ਪ੍ਰਵਾਸੀ ਭਜਾਓ, ਸਹੀ ਚੱਲ ਰਹੀ ਹੈ?
ਵੇਖੋ ਜੀ, ਇਹ ਗਲਤ ਕੰਮ ਨਜਾਇਜ਼ ਕਰ ਰਹੇ ਨੇ ਲੋਕ, ਚੋਰੀਆਂ ਡਾਕੇ ਇਹੀ ਲੋਕ ਮਾਰਦੇ ਪਏ ਨੇ, ਹੋਰ ਕੌਣ ਕਰਦਾ ਪਿਆ? ਕਿਉਂਕਿ ਇਹਨਾਂ ਨੂੰ ਇਹ ਬੇਫਿਕਰੀ ਹੈ, ਇਹਨਾਂ ਨੂੰ ਕਿਹੜਾ ਇੱਥੇ ਕੋਈ ਪਛਾਣਦਾ। ਅਗਲਾ ਕਹਿੰਦਾ ਜੇ ਚੋਰੀ ਕਰਕੇ ਭੱਜ ਜਾਵਾਂਗੇ, ਕਤਲ ਕਰਕੇ ਭੱਜ ਜਾਵਾਂਗੇ, ਸਾਨੂੰ ਕਿਹੜਾ ਪਛਾਣਦਾ ਕੋਈ ਇਹ ਗਲਤ ਕੰਮ ਹੈ ਨਾ।
ਜੀ। ਪੰਜਾਬ ਦੇ ਵਿੱਚ ਖਾਸ ਕਰਕੇ ਇਹ ਵੀ ਜ਼ਰੂਰ ਪੰਜਾਬੀਆਂ ਵੱਲੋਂ ਕਿਹਾ ਜਾਂਦਾ ਹੈ ਕਿ ਪ੍ਰਵਾਸੀਆਂ ਨੂੰ ਇੱਥੇ ਜਾਇਦਾਦ ਮਤਲਬ ਜ਼ਮੀਨ ਨਹੀਂ ਲੈਣ ਦੇਣੀ ਚਾਹੀਦੀ ਕਿਉਂਕਿ ਸਾਨੂੰ ਨਹੀਂ ਮਿਲਦੀ ਬਾਹਰ।
ਸਾਨੂੰ ਕੋਈ ਆਪਾਂ ਨੂੰ ਸ੍ਰੀਨਗਰ ਜਾਂ ਕਿਸੇ ਹੋਰ ਇਲਾਕਿਆਂ 'ਚ ਆਪਾਂ ਨੂੰ ਕੋਈ ਜ਼ਮੀਨ ਲੈਣ ਦਿੰਦਾ, ਫਿਰ ਆਪਾਂ ਨੂੰ ਇਹਨਾਂ ਨੂੰ ਕਾਹਦੇ ਵਾਸਤੇ ਲੈਣ ਦੇਣੀ ਹੈ? ਠੀਕ ਹੈ ਨਾ? ਫਿਰ ਇਹਨਾਂ ਦੀ ਹੁਣ ਜਾਇਦਾਦ ਬਣ ਗਈ, ਹੁਣ ਇਹ ਪੱਕੇ ਹੋ ਗਏ ਨੇ, ਇਹੀ ਹੈ ਨਾ, ਗੌਰਮੈਂਟ ਨੇ ਇਹਨਾਂ ਨੂੰ ਪੱਕਾ ਕਰ ਦਿੱਤਾ।
ਵਧੀਆ ਚੱਲ ਰਹੀ ਮੈਡਮ, ਭਜਾਣੀ ਚਾਹੀਦੀ ਇਹਨਾਂ ਨੂੰ, ਭਜਾਣਾ ਹੀ ਚਾਹੀਦਾ।
ਕਿਉਂ? ਮਤਲਬ ਉਹ ਕਹਿੰਦੇ ਅਸੀਂ ਤਾਂ ਖਾਣ ਪੀਣ ਆਉਂਦੇ ਹਾਂ ਇੱਥੇ, ਆਪਣਾ ਕੰਮ ਕਰਨ ਆਉਂਦੇ ਹਾਂ, ਫਿਰ ਕਿਉਂ?
ਮੈਡਮ ਇੱਦਾਂ ਦੇ ਬੱਚਿਆਂ ਨਾਲ ਇੱਦਾਂ ਦੀ ਹਰਕਤਾਂ ਕਰਦੇ ਪਏ ਨੇ, ਛੋਟੇ ਛੋਟੇ ਬੱਚੇ, ਮਾਸੂਮ ਬੱਚੇ ਦਾ ਕੀ ਕਸੂਰ ਸੀਗਾ?
ਉਹਦੇ ਕਰਕੇ ਤਾਂ ਮੈਂ ਵੀ ਚਾਹੁੰਦੀ ਵੀ ਇਹ ਵੀ ਜਾਣ।
ਹੋਣਾ ਚਾਹੀਦਾ ਇੱਦਾਂ। ਤੇ ਇੱਕ ਪ੍ਰਵਾਸੀ ਇੱਥੇ ਜ਼ਮੀਨ ਲੈ ਕੇ ਪੱਕੇ ਹੁੰਦੇ ਨੇ, ਪੰਜਾਬੀਆਂ ਵੱਲੋਂ ਇਤਰਾਜ਼ ਕੀਤਾ ਜਾਂਦਾ ਕਿ ਉਹਨਾਂ ਨੂੰ ਜ਼ਮੀਨ ਨਹੀਂ ਲੈ ਕੇ ਦੇਣੀ ਚਾਹੀਦੀ।
ਉਹ ਵੀ ਸਹੀ ਹੈ।
ਸਰਕਾਰ ਨੂੰ ਚਾਹੀਦਾ ਨਾ, ਇਹ ਤਾਂ ਸਰਕਾਰ ਨੂੰ ਚਾਹੀਦਾ ਆਪਣਾ ਕੀ ਨਾਮ ਹੈ, ਇਹਨਾਂ ਨੂੰ ਅਲਾਊਡ ਹੀ ਨਾ ਕਰੇ। ਜਿਵੇਂ ਹਰਿਆਣੇ ਦੇ ਵਿੱਚ ਆ, ਹਿਮਾਚਲ ਦਾ, ਜੰਮੂ 'ਚ ਹੈ, ਕਸ਼ਮੀਰ ਦੇ ਵਿੱਚ ਵੀ ਆਪਾਂ ਜਾਂਦੇ ਆ, ਉੱਥੇ ਦੀ ਪੰਜਾਬੀ ਲੋਕ ਲੈ ਹੀ ਨਹੀਂ ਸਕਦੇ ਜ਼ਮੀਨ। ਉਹ ਤਾਂ ਮੋਦੀ ਨੇ ਹੁਣ ਅਲਾਊਡ ਕੀਤਾ ਨਾ, ਪਹਿਲਾਂ ਤੇ ਆਪਾਂ ਲੈ ਹੀ ਨਹੀਂ ਸਕਦੇ ਸੀ। ਇਹੀ ਭਗਵੰਤ ਮਾਨ ਨੂੰ ਚਾਹੀਦਾ, ਇਹੀ ਲਾਗੂ ਕਰਨਾ ਚਾਹੀਦਾ।
ਭਗਵੰਤ ਮਾਨ ਸਾਹਿਬ ਦਾ ਬਿਆਨ ਆਇਆ ਕਿ ਉਹ ਤਾਂ ਕੰਮ ਕਰਨ ਆਉਂਦੇ ਨੇ ਇੱਥੇ।
ਤੇ ਭਗਵੰਤ ਮਾਨ ਸਾਹਿਬ ਨੂੰ ਇਹ ਨਹੀਂ ਆਉਂਦਾ ਜਿਹੜੇ ਬੱਚੇ ਜਿਹੜਾ ਗਲਤ ਕੰਮ ਕਰਨ ਆਉਂਦੇ ਨੇ, ਬਈ ਬੱਚਿਆਂ ਨਾਲ ਗਲਤ ਕੰਮ ਕਰਦੇ ਨੇ, ਉਹ ਵੀ ਤਾਂ ਭਗਵੰਤ ਮਾਨ ਨੂੰ ਚਾਹੀਦਾ ਨਾ, ਉਹਦੇ ਬਾਰੇ ਵੀ ਤਾਂ ਵੇਚਣ ਦੱਸੇ ਨਾ ਭਗਵੰਤ ਮਾਨ।
ਆਏ ਦਿਨ ਜਿਹੜੇ ਪੱਗਾਂ ਨੂੰ ਹੱਥ ਪੈ ਰਹੇ ਨੇ, ਆਏ ਦਿਨ ਜਿਹੜੇ ਲੁੱਟਾਂ ਖੋਹਾਂ ਹੋ ਰਹੀਆਂ ਨੇ, ਆਏ ਦਿਨ ਹੱਥਾਂ ਪਾਈ ਹੋ ਰਹੀ ਨੇ, ਕੀ ਲੱਗਦਾ ਹੈ ਕਿ ਠੱਲ ਪੈਣੀ ਚਾਹੀਦੀ ਇਹਨੂੰ?
ਪੈਣੀ ਚਾਹੀਦੀ ਜੀ, ਪੈਣੀ ਚਾਹੀਦੀ ਹੈ। ਇਹ ਤੇ ਉਧਰੋਂ ਦੀ ਆ ਜਾਂਦੇ ਨੇ ਪੰਜਾਬ 'ਚ। ਹੁਣ ਤੁਸੀਂ ਦੇਖ ਲਓ, ਯੂਪੀ ਦੇ ਵਿੱਚ ਜਾਣਗੇ ਤੇ ਉੱਧਰਲਾ ਆਧਾਰ ਕਾਰਡ ਹੋਏਗਾ, ਪੰਜਾਬ 'ਚ ਆਣਗੇ ਇੱਧਰਲਾ ਆਧਾਰ ਕਾਰਡ ਹੋਏਗਾ। ਇਹ ਸਿਰਫ ਵੋਟ ਬੈਂਕ ਦੇ ਲਈ ਹੈ।
ਮਤਲਬ ਇਹਨਾਂ ਨੂੰ ਕੱਢਣਾ ਚਾਹੀਦਾ ਪੰਜਾਬ।
ਪੂਰਾ ਪੂਰਾ ਜੀ ਪੂਰਾ, ਕਿਉਂ ਆਪਣੇ ਜੇ ਭਈਏ ਜਾਣਗੇ ਤਾਂ ਪੰਜਾਬੀ ਲੋਕ ਨੂੰ ਰੋਜ਼ਗਾਰ ਮਿਲੇਗਾ, ਜੇ ਕੋਈ ਆਪਣਾ ਰੇਹੜੀ ਫੜੀ ਲਗਾ ਕੇ ਆਪਣਾ ਕੰਮ ਕਰ ਸਕਦਾ।
ਪਰ ਪੰਜਾਬੀ ਕਹਿੰਦਾ ਪੰਜਾਬੀ ਕੰਮ ਹੀ ਨਹੀਂ ਕਰਕੇ ਰਾਜੀ।
ਕਿਉਂ ਨਹੀਂ ਕੰਮ ਕਰਕੇ ਰਾਜੀ? ਜੇ ਹੁਣ ਮੇਰੀ ਗੱਲ ਨਹੀਂ ਸੁਣਦੇ ਅਸੀਂ ਜੀ, ਚਲੋ ਮੈਂ ਆਪਣੇ ਤੇ ਹੀ ਲੈਂਦਾ, ਮੈਂ ਕਿਸੇ ਤੇ ਨਹੀਂ ਲੈਂਦਾ। ਜੇ ਅਸੀਂ ਇੱਕ ਪੰਜਾਬੀ ਕੋਈ ਕੰਮ ਕਰਦਾ ਹੋਊਗਾ ਨਾ, ਅਸੀਂ ਪੰਜਾਬੀ ਕੋਲੋਂ ਚੀਜ਼ ਨਹੀਂ ਲਵਾਂਗੇ, ਭਈਏ ਕੋਲ ਜਾ ਕੇ ਚੀਜ਼ ਖਾਵਾਂਗੇ, ਭਾਵੇਂ ਉਹ ਗੰਦ ਮੰਦ ਖਵਾਉਂਦਾ ਹੋਵੇ। ਆ ਤੁਸੀਂ ਥੋੜ੍ਹੀ ਦੇਰ ਪਹਿਲਾਂ ਦੇਖੀ, ਮੇਰੇ ਖਿਆਲ ਹੁਣੀ ਵੀਡੀਓ ਵੇਖਦਾ ਵੀ ਮੈਂ ਫੇਸਬੁੱਕ ਤੇ, ਇੱਕ ਗੋਲ ਸਕੂਲ ਦੇ ਕੋਲ ਗੋਲ ਗੱਪੇ ਵਾਲੀ ਰੇਹੜੀ ਲੱਗੀ ਹੋਈ ਸੀ ਬੱਚਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਪਿਛਲੇ ਦਿਨੀ ਇੱਕ ਪ੍ਰਵਾਸੀ ਵੱਲੋਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਬੱਚੇ ਦੇ ਨਾਲ ਤਸ਼ੱਦਦ ਕਰਕੇ ਉਹਨੂੰ ਮਾਰਿਆ ਜਾਂਦਾ ਹੈ, ਕਿਸ ਬੁਰੀ ਤਰ੍ਹਾਂ ਉਹਨੂੰ ਘਿਨੌਣੀ ਮੌਤ ਦਿੱਤੀ ਜਾਂਦੀ ਹੈ। ਸੋ ਜਿਸ ਤੋਂ ਲੈ ਕੇ ਜਿਹੜੇ ਆਮ ਲੋਕ ਨੇ, ਪੰਜਾਬੀ ਭਾਈਚਾਰਾ ਕਾਫੀ ਡਰਿਆ ਹੋਇਆ ਨਜ਼ਰ ਆ ਰਿਹਾ ਤੇ ਇੱਕ ਮੁਹਿੰਮ ਸ਼ੁਰੂ ਹੋ ਚੁੱਕੀ ਹੈ ਕਿ ਤੁਸੀਂ ਕਿਵੇਂ ਤਵੱਜੋ ਰੱਖਦੇ ਹੋ ਇਹਨਾਂ ਸਾਰੀਆਂ ਚੀਜ਼ਾਂ ਤੋਂ? ਤੁਸੀਂ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇ ਸਕਦੇ ਹੋ।